ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਨਾਮ ਕੌਰ ਦੁਆਰਾ ਲਿਖਿਆ ਗਿਆ ਨਾਵਲ ਰੱਬ ਦੀ ਰਜਾ ਦਾ ਭਾਗ 13ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਕੁਲਵੰਤ ਸਭ ਨੂੰ ਸਮਝਾ ਰਹੀ ਹੁੰਦੀ ਆ ਕਿ ਸਭ ਠੀਕ ਤੇ ਵਧੀਆ ਢੰਗ ਨਾਲ ਜੋ ਹੋ ਜਾਣਾ ਚਾਹੀਦਾ ਆ। ਉਹ ਕੰਮ ਦੀ ਬੜੀ ਫਿਕਰ ਕਰ ਰਹੀ ਹੁੰਦੀ ਆ। ਬਿੰਦਰ ਆ ਕੇ ਕਹਿੰਦੀ ਆ ਕਿ ਮੰਮੀ ਬੈਠੋ ਤੁਸੀਂ ਤੇ ਚਾਹ ਪੀਓ, ਵੀਰੇ ਦੀ ਸ਼ੇਰਵਾਨੀ ਆ ਗਈ ਆ, ਹਲਦੀ ਵੀ ਤਿਆਰ ਆ, ਜਾਗੋ ਨਹਾਈ ਧੋਈ ਸਭ ਕਿ ਹਰ ਰਸਮ ਦੀਆਂ ਤਿਆਰੀਆਂ ਹੋ ਗਈਆਂ ਨੇ, ਤੁਸੀਂ ਬੇਫਿਕਰ ਹੋ ਕੇ ਬਸ ਰਸਮਾਂ ਵਿੱਚ ਹਿੱਸਾ ਲਓ। ਕੁਲਵੰਤ ਬਿੰਦਰ ਦੇ ਗਲ ਤੇ ਹੱਥ ਰੱਖ ਕੇ ਕਹਿੰਦੀ ਆ, ਠੀਕ ਆ। ਬਿੰਦਰ ਕਹਿੰਦੀ ਆ ਕਿ ਤੁਸੀਂ ਚਾਹ ਪੀਓ, ਮੈਂ ਦੇਖਾਂ ਵੀਰੇ ਦੀ ਮਹਿੰਦੀ ਸੁੱਕੀ ਕਿ ਨਹੀਂ ਅਜੇ। ਦਿਲ ਡਰ ਰਿਹਾ ਹੁੰਦਾ ਆ ਸੁੱਖੀ ਤੇ ਜੀਤੀ ਦਾ। ਭਰਾ ਇਹ ਸਭ ਦੇਖ ਕੇ ਹੱਸ ਰਹੇ ਹੁੰਦੇ ਆ ਕਿ ਸਭ ਜੀਤੀ ਜੀਤੀ ਹੀ ਕਰ ਰਹੇ ਨੇ। ਸੁੱਖੀ ਦਾ ਭਰਾ ਮਨਜੀਤ ਕਹਿੰਦਾ ਆ ਕਿ ਸਾਰੀਆਂ ਮਾਵਾਂ ਇੱਕੋ ਜਿਹੀਆਂ ਹੁੰਦੀਆਂ ਨੇ। ਜੀਤੀ ਦਾ ਭਰਾ ਬਲਵਿੰਦਰ ਕਹਿੰਦਾ ਆ ਕਿ ਹਾਂ, ਕਹਿੰਦੀਆਂ ਗੱਲਾਂ ਕਿ ਸਭ ਮੁੰਡੇ ਨੂੰ ਜ਼ਿਆਦਾ ਪਿਆਰ ਕਰਦੇ ਆ। ਸੁੱਖੀ ਦੇ ਵਿਆਹ ਵਿੱਚ ਆਪਾਂ ਦੋਹਾਂ ਨੂੰ ਢੰਗ ਨਾਲ ਤਿਆਰ ਹੋਣ ਦਾ ਸਮਾਂ ਨਹੀਂ ਲੱਗਿਆ ਤੇ ਜੀਤੀ ਦੇ ਵਿਆਹ ਵਿੱਚ ਵੀ ਨਹੀਂ ਲੱਗਣਾ। ਮਨਜੀਤ ਕਹਿੰਦਾ ਆ ਕਿ ਸਹੀ ਗੱਲ ਆ ਭਰਾਵਾ ਬਲਵਿੰਦਰ, ਹਜੇ ਕਹਿੰਦੇ ਕੁੜੀਆਂ ਨੂੰ ਮੁੰਡਿਆਂ ਨਾਲ ਘੱਟ ਪਿਆਰ ਕਰਦੇ ਆ। ਇਹਨਾਂ ਨੂੰ ਬਲਵਿੰਦਰ ਨੂੰ ਕੋਈ ਆਵਾਜ਼ ਦਿੰਦਾ ਆ ਤਾਂ ਮਨਜੀਤ ਕਹਿੰਦਾ ਆ ਕਿ ਚੱਲ ਪੁੱਤ ਲੱਗ ਜਾ ਕੰਮ ਤੇ। ਮਨਜੀਤ ਨੂੰ ਵੀ ਕੋਈ ਆਵਾਜ਼ ਦਿੰਦਾ ਆ ਤਾਂ ਦੂਜਾ ਕਹਿੰਦਾ ਆ ਕਿ ਚੱਲ ਪੁੱਤ ਨਹੀਂ ਆ ਜਾ ਚੱਲੀਏ, ਸਾਂਭੀਏ ਡਿਊਟੀ। ਉਹ ਦੋਨੋਂ ਹੀ ਹੱਸਦੇ ਹੋਏ ਕੰਮ ਕਰਨ ਲੱਗ ਜਾਂਦੇ ਆ। ਕੰਮ ਕਰਦੇ ਦੇਖ ਸੁੱਖੀ ਉਹਨਾਂ ਨੂੰ ਕਹਿੰਦੀ ਆ ਕਿ ਕਰੋ ਕਰੋ ਕੰਮ, ਤੁਹਾਡੀ ਪਿਆਰੀ ਲਾਡਲੀ ਭੈਣ ਦਾ ਵਿਆਹ ਆ। ਉਹ ਦੋਨੋਂ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਜਾਂਦੇ ਆ। ਕੁਲਦੀਪ ਸੁੱਖੀ ਨੂੰ ਆਵਾਜ਼ ਮਾਰ ਕੇ ਕਹਿੰਦੀ ਆ ਕਿ ਸੁੱਖੀ ਇੱਥੇ ਕੀ ਕਰ ਰਹੀ ਆ ਤੂੰ ਯਾਰ? ਜੀਤੀ ਤੈਨੂੰ ਲੱਭ ਰਹੀ ਆ, ਉਹਨੂੰ ਹੈਲਪ ਚਾਹੀਦੀ ਆ ਤੇਰੀ, ਹਲੇ ਤੱਕ ਤਿਆਰ ਨਹੀਂ ਹੋਇਆ ਉਹ। ਉਹ ਦੋਨੋਂ ਸੁੱਖੀ ਵੱਲ ਦੇਖ ਕੇ ਹੱਸਣ ਲੱਗ ਜਾਂਦੇ ਆ। ਸੁੱਖੀ ਉਹਨਾਂ ਵੱਲ ਦੇਖ ਕੇ ਮੂੰਹ ਬਣਾਉਂਦੀ ਆ ਤੇ ਕਹਿੰਦੀ ਆ, ਆਈ ਭਾਬੀ ਜੀ। ਜੀਤੀ ਨੂੰ ਰਸਮ ਲਈ ਤਿਆਰ ਹੋਣ ਵਿੱਚ ਹੈਲਪ ਕਰਦੀ ਆ। ਫਿਰ ਸਾਰੀਆਂ ਰਸਮਾਂ ਹੁੰਦੀਆਂ ਨੇ, ਪਹਿਲਾਂ ਹਲਦੀ, ਫਿਰ ਚੂੜੇ ਪਾਉਣ ਦੀ ਰਸਮ ਤੇ ਜਾਗੋ, ਬਾਕੀ ਰਸਮਾਂ ਕੀਤੀਆਂ ਜਾਂਦੀਆਂ ਨੇ। ਸਾਰੇ ਰਸਮਾਂ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਇੰਜੋਏ ਕਰ ਰਹੇ ਹੁੰਦੇ ਨੇ। ਰਣਵੀਰ ਦੇ ਘਰ ਵੀ ਸਾਰੀਆਂ ਰਸਮਾਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਹੁੰਦੀਆਂ ਨੇ। ਜਾਗੋ, ਹਲਦੀ ਸਭ ਰਸਮਾਂ ਕੀਤੀਆਂ ਜਾਂਦੀਆਂ ਨੇ। ਉਸਦੇ ਕਾਲਜ ਦੇ ਦੋ ਚਾਰ ਦੋਸਤ ਵੀ ਆਏ ਹੁੰਦੇ ਨੇ। ਦੋਨਾਂ ਘਰਾਂ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੁੰਦੀਆਂ ਨੇ। ਸਭ ਬੜੇ ਹੀ ਖੁਸ਼ ਹੁੰਦੇ ਨੇ। ਅੱਜ ਜੀਤੀ ਤੇ ਰਣਵੀਰ ਦਾ ਵਿਆਹ ਆ। ਸਵੇਰੇ 6 ਵਜੇ ਉਹਨਾਂ ਦੀਆਂ ਲਾਵਾਂ ਹੁੰਦੀਆਂ ਨੇ। ਜੀਤੀ ਨੇ ਗੁਲਾਬੀ ਰੰਗ ਦਾ ਸੂਟ ਪਾਇਆ ਹੁੰਦਾ ਆ ਤੇ ਰਣਵੀਰ ਨੇ ਚਿੱਟਾ ਕੁੜਤਾ ਪਜਾਮਾ ਤੇ ਗੁਲਾਬੀ ਪੱਗ। ਉਹ ਦੋਨੋਂ ਬੜੇ ਹੀ ਜੱਚ ਰਹੇ ਹੁੰਦੇ ਨੇ। ਲਾਵਾਂ ਤੋਂ ਬਾਅਦ ਜੀਤੀ ਤਿਆਰ ਹੋਣ ਲਈ ਪਾਰਲਰ ਚਲੀ ਜਾਂਦੀ ਆ ਤੇ ਰਣਵੀਰ ਵੀ ਤਿਆਰ ਹੋਣ ਚਲਾ ਜਾਂਦਾ ਆ।
ਅੱਜ ਜੀਤੀ ਤੇ ਰਣਵੀਰ ਨਹੀਂ, ਸਾਰੇ ਹੀ ਬਹੁਤ ਖੁਸ਼ ਹੁੰਦੇ ਨੇ। ਜੀਤੀ ਤਿਆਰ ਹੋ ਕੇ ਪੈਲੇਸ ਵੱਲ ਆ ਰਹੀ ਹੁੰਦੀ ਆ ਤੇ ਨਾਲ ਭਾਬੀਆਂ ਤੇ ਸੁੱਖੀ ਹੁੰਦੀ ਆ। ਜੀਤੀ, ਰੂਪੀ ਤੇ ਜੱਸੀ ਉਹ ਤਿਆਰ ਹੋ ਗਈਆਂ ਸੀ ਨਾ? ਸੁੱਖੀ, ਹਾਂ ਉਹ ਤਿਆਰ ਨੇ, ਤੂੰ ਫਿਕਰ ਨਾ ਕਰ। ਜੀਤੀ, ਭਾਬੀ ਬੜਾ ਡਰ ਲੱਗ ਰਿਹਾ ਆ, ਸਭ ਠੀਕ ਹੋ ਜਾਊ ਨਾ? ਡਰ ਲੱਗਦਾ ਕਿਤੇ ਅੱਜ ਵੀ ਕੁਝ ਗਲਤ ਨਾ ਹੋ ਜਾਵੇ। ਭਾਬੀ, ਤੂੰ ਫਿਕਰ ਨਾ ਕਰ ਜੀਤੀ, ਤੇਰੇ ਵੀਰੇ ਅਸੀਂ ਹੈ ਨਾ, ਜੇ ਕੋਈ ਪ੍ਰੋਬਲਮ ਹੋਈ ਤਾਂ ਅਸੀਂ ਸੰਭਾਲ ਲਵਾਂਗੇ, ਬਸ ਤੂੰ ਟੈਨਸ਼ਨ ਨਹੀਂ ਲੈਣੀ। ਸੁੱਖੀ, ਸਹੀ ਕਿਹਾ ਤੁਸੀਂ ਭਾਬੀ ਜੀ, ਤੂੰ ਫਿਕਰ ਨਾ ਕਰ ਜੀਤੀ, ਸਭ ਕੁਝ ਠੀਕ ਹੋਊਗਾ। ਇਹੀ ਸਭ ਗੱਲਾਂ ਕਰਦੇ ਉਹ ਪੈਲਸ ਪਹੁੰਚ ਜਾਂਦੇ ਨੇ। ਫਿਰ ਰਣਵੀਰ ਦੇ ਪਹੁੰਚਣ ਤੇ ਵਾਰ ਰੁਕਾਈ ਦੀ ਰਸਮ ਹੁੰਦੀ ਆ। ਸੁੱਖੀ ਨੂੰ ਰਣਵੀਰ ਨੇ ਇੱਕ ਬਹੁਤ ਹੀ ਪਿਆਰੀ ਮੁੰਦਰੀ ਦਿੱਤੀ ਹੁੰਦੀ ਆ ਵਾਰ ਰੁਕਾਈ ਤੇ। ਸੁੱਖੀ ਨੂੰ ਉਹ ਬਹੁਤ ਪਸੰਦ ਆਉਂਦੀ ਆ। ਫਿਰ ਦੋਨੋਂ ਨੂੰ ਸਟੇਜ ਤੇ ਬਿਠਾਇਆ ਜਾਂਦਾ ਤੇ ਸ਼ਗਨ ਪਾਇਆ ਜਾਂਦਾ ਹੈ। ਫਿਰ ਸ਼ਾਮ ਨੂੰ ਬਾਕੀ ਦੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜੀਤੀ ਦੀ ਵਿਦਾਈ ਦੀ ਰਸਮ ਹੁੰਦੀ ਆ। ਸੁੱਖੀ ਨੂੰ ਰੋਂਦਾ ਦੇਖ ਉਸਦਾ ਵੀਰ ਉਸ ਨੂੰ ਕਹਿੰਦਾ ਆ ਕਿ ਤੂੰ ਤਾਂ ਪਹਿਲਾਂ ਹੀ ਜੀਤੀ ਤੋਂ ਦੂਰ ਚਲੀ ਗਈ ਸੀ, ਹੁਣ ਕਿਉਂ ਰੋਨੀ ਆ? ਤਾਂ ਸੁੱਖੀ ਕਹਿੰਦੀ ਆ ਕਿ ਵੀਰ, ਮੈਨੂੰ ਆਪਣੀ ਵਿਦਾਈ ਯਾਦ ਆ ਗਈ ਤੇ ਪਹਿਲਾਂ ਸਿਰਫ ਦੂਰ ਸੀ ਮੇਰੇ ਤੋਂ ਤੇ ਹੁਣ ਬਹੁਤ ਦੂਰ ਜਾ ਰਹੀ ਆ। ਬਲਵਿੰਦਰ ਉਸ ਨੂੰ ਗਲ ਲਾ ਲੈਂਦਾ ਆ ਤੇ ਕਹਿੰਦਾ ਏ ਕਿ ਕੰਬਲੀ ਨਾ ਹੋਵੇ ਤਾਂ ਸਾਰਿਆਂ ਦੀਆਂ ਅੱਖਾਂ ਨਮ ਹੁੰਦੀਆਂ ਨੇ। ਤਾਂ ਮਨਜੀਤ ਕਹਿੰਦਾ ਆ ਕਿ ਬਹੁਤ ਹੋ ਗਿਆ ਰੋਣਾ ਧੋਣਾ, ਮੇਰੀ ਭੈਣ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੀ ਆ, ਚਲੋ ਹੱਸ ਕੇ ਵਿਦਾ ਕਰਦੇ ਆ। ਬਲਵਿੰਦਰ ਵੀ ਆਪਣੇ ਹੰਝੂ ਪੂੰਝਦਾ ਆ ਤੇ ਚਿਹਰੇ ਤੇ ਇੱਕ ਮੁਸਕਾਨ ਲੈ ਆਉਂਦਾ ਆ। ਫਿਰ ਸਭ ਅੱਖਾਂ ਵਿੱਚ ਪਾਣੀ ਤੇ ਬੁੱਲਾਂ ਤੇ ਮੁਸਕਾਨ ਲਿਆ ਕੇ ਜੀਤੀ ਨੂੰ ਵਿਦਾ ਕਰ ਦਿੰਦੇ ਆ। ਜੀਤੀ ਦੀਆਂ ਵੀ ਅੱਖਾਂ ਭਰ ਆਉਂਦੀਆਂ ਨੇ। ਉਹ ਪਹਿਲਾਂ ਤਾਂ ਹੱਸ ਲੈਂਦੀ ਆ, ਪਰ ਗੱਡੀ ਵਿੱਚ ਬੈਠ ਕੇ ਉਸਦਾ ਰੋਣਾ ਨਿਕਲ ਜਾਂਦਾ ਆ। ਰਣਵੀਰ ਉਸ ਨੂੰ ਰੁਮਾਲ ਦਿੰਦਾ ਆ, ਪਰ ਜੀਤੀ ਦਾ ਧਿਆਨ ਨਹੀਂ ਹੁੰਦਾ। ਫਿਰ ਉਹ ਜੀਤੀ ਦੇ ਹੰਝੂ ਪੂੰਝਦਾ ਆ ਤੇ ਕਹਿੰਦਾ ਆ ਕਿ ਨਹੀਂ ਜੀਤੀ, ਬਹੁਤ ਰੋ ਲਿਆ ਹੁਣ ਆਪਾਂ, ਬਸ ਹੁਣ ਸਿਰਫ ਚਿਹਰੇ ਤੇ ਮੁਸਕਾਨ ਹੀ ਹੋ। ਜੀਤੀ ਚੁੱਪ ਕਰ ਜਾਂਦੀ ਆ ਤੇ ਰਣਵੀਰ ਉਸਦੇ ਮੋਢੇ ਉੱਤੋਂ ਦੀ ਬਾਂਹ ਲੰਘਾ ਕੇ ਹੌਂਕੇ ਲੈਂਦਾ ਹੈ ਤੇ ਜਦ ਉਹ ਦੇਖਦਾ ਆ ਤਾਂ ਜੀਤੀ ਸੋ ਗਈ ਹੁੰਦੀ ਆ ਤੇ ਖੁਦ ਵੀ ਜੀਤੀ ਦੇ ਸਿਰ ਤੇ ਆਪਣਾ ਸਿਰ ਰੱਖ ਕੇ ਸੌਂ ਜਾਂਦਾ ਆ। ਉਹ ਦੋਨੋਂ ਪਿਛਲੀ ਸੀਟ ਤੇ ਬੈਠੇ ਹੁੰਦੇ ਨੇ। ਅੱਗੇ ਰਣਵੀਰ ਦਾ ਇੱਕ ਦੋਸਤ ਤੇ ਡਰਾਈਵਰ ਬੈਠਾ ਹੁੰਦਾ ਆ। ਜਦ ਘਰ ਪਹੁੰਚ ਕੇ ਰਣਵੀਰ ਦਾ ਦੋਸਤ ਕੁਲਵੰਤ ਤੋਂ ਸ਼ਗਨ ਮੰਗ ਰਿਹਾ ਹੁੰਦਾ ਆ ਤਾਂ ਜੀਤੀ ਦੀ ਆਵਾਜ਼ ਸੁਣ ਕੇ ਨੀਂਦ ਖੁੱਲ ਜਾਂਦੀ ਆ ਤੇ ਜੀਤੀ ਜਦ ਉੱਠਣ ਦੀ ਕੋਸ਼ਿਸ਼ ਕਰਦੀ ਆ ਤਾਂ ਰਣਵੀਰ ਵੀ ਉੱਠ ਜਾਂਦਾ ਆ। ਫਿਰ ਰਣਵੀਰ ਦੇ ਦੋਸਤ ਨੂੰ ਸ਼ਗਨ ਦੇਣ ਤੋਂ ਬਾਅਦ ਲਾੜਾ ਲਾੜੀ ਨੂੰ ਕਾਰ ਵਿੱਚੋਂ ਉਤਾਰ ਕੇ ਪਾਣੀ ਵਾਰਨ ਦੀ ਰਸਮ ਕੀਤੀ ਜਾਂਦੀ ਆ ਤੇ ਬਾਕੀ ਹੋਰ ਰਸਮਾਂ ਵੀ ਹੁੰਦੀਆਂ ਨੇ। ਫਿਰ ਉਹਨਾਂ ਨੂੰ ਸੌਣ ਲਈ ਭੇਜ ਦਿੱਤਾ ਜਾਂਦਾ ਹੈ। ਕਮਰੇ ਵਿੱਚ ਜਾਣ ਤੋਂ ਬਾਅਦ ਉਹ ਦੋਨੋਂ ਸੋਫੇ ਤੇ ਬੈਠ ਜਾਂਦੇ ਨੇ। ਰਣਵੀਰ ਕਹਿੰਦਾ ਆ ਕਿ ਸ਼ੁਕਰ ਆ ਵਿਆਹ ਹੋ ਗਿਆ। ਜੀਤੀ ਕਹਿੰਦੀ ਆ, ਹਾਂਜੀ, ਮੈਂ ਗਹਿਣੇ ਉਤਾਰ ਦੇਵਾਂ, ਤੁਸੀਂ ਨਹਾ ਲਓ। ਰਣਵੀਰ ਕਹਿੰਦਾ ਆ, ਇੱਕ ਸ਼ਰਤ ਤੇ। ਜੀਤੀ ਸੋਚਾਂ ਵਿੱਚ ਪੈ ਜਾਂਦੀ ਆ ਤਾਂ ਰਣਵੀਰ ਕਹਿੰਦਾ ਆ ਕਿ ਮੇਰਾ ਨਾਮ ਲੈ ਕੇ ਕਹਿ ਕਿ ਰਣਵੀਰ ਜੀ ਨਹਾ ਲਓ। ਜੀਤੀ ਹੱਸਣ ਲੱਗ ਜਾਂਦੀ ਆ ਤੇ ਉਹ ਆਪਣਾ ਟਿੱਕਾ ਉਤਾਰ ਰਹੀ ਹੁੰਦੀ ਆ ਕਿ ਟਿੱਕੇ ਦੀ ਪਿੰਨ ਜੀਤੀ ਦੇ ਖੁੱਭ ਜਾਂਦੀ ਆ ਤੇ ਉਸਦੀ ਆਹ ਨਿਕਲ ਜਾਂਦੀ ਆ। ਰਣਵੀਰ ਭੱਜ ਕੇ ਉਸ ਕੋਲ ਆਉਂਦਾ ਹੈ ਤੇ ਕਹਿੰਦਾ ਆ ਕਿ ਆਰਾਮ ਨਾਲ ਜੀਤੀ। ਫਿਰ ਜੀਤੀ ਕਹਿੰਦੀ ਆ ਕਿ ਰਣਵੀਰ, ਤੁਸੀਂ ਨਹਾ ਲਓ, ਇਹ ਮੈਂ ਕਰ ਲਊਂ। ਰਣਵੀਰ ਅੱਖਾਂ ਵੱਡੀਆਂ ਕਰਕੇ ਉਸ ਨੂੰ ਦੇਖਣ ਲੱਗ ਜਾਂਦਾ ਆ ਤਾਂ ਜੀਤੀ ਕਹਿੰਦੀ ਆ ਕਿ ਜਾਓ, ਨਹੀਂ ਕਮਰੇ ਵਿੱਚ ਵੀ ਤੁਹਾਡਾ ਨਾਮ ਨਹੀਂ ਲੈਣਾ। ਰਣਵੀਰ ਕਹਿੰਦਾ ਆ ਕਿ ਠੀਕ ਆ। ਉਹ ਨਹਾਉਣ ਲਈ ਚਲੇ ਜਾਂਦਾ ਆ ਤੇ ਆ ਕੇ ਸੋਫੇ ਤੇ ਬੈਠ ਜਾਂਦਾ ਆ। ਜੀਤੀ ਨਹਾਉਣ ਚਲੀ ਜਾਂਦੀ ਆ, ਉਸ ਨੂੰ ਟਾਈਮ ਲੱਗ ਜਾਂਦਾ ਆ ਤਾਂ ਰਣਵੀਰ ਸੋਫੇ ਤੇ ਬੈਠਾ ਹੀ ਸੋ ਜਾਂਦਾ ਆ। ਥੋੜੀ ਦੇਰ ਬਾਅਦ ਜੀਤੀ ਆ ਕੇ ਦੇਖਦੀ ਆ ਕਿ ਰਣਵੀਰ ਸੁੱਤਾ ਪਿਆ ਆ। ਉਹ ਇੱਕ ਸਾਈਡ ਨੂੰ ਡਿੱਗਣ ਵਾਲਾ ਹੁੰਦਾ ਆ ਤਾਂ ਜੀਤੀ ਆਪਣਾ ਹੱਥ ਦੇ ਕੇ ਰੋਕ ਲੈਂਦੀ ਆ। ਫਿਰ ਉਹ ਆਰਾਮ ਨਾਲ ਆਪਣੇ ਮੋਢੇ ਤੇ ਰਣਵੀਰ ਦਾ ਸਿਰ ਰੱਖ ਲੈਂਦੀ ਆ ਤੇ ਕੁਝ ਸਮੇਂ ਬਾਅਦ ਉਸ ਨੂੰ ਵੀ ਨੀਂਦ ਆ ਜਾਂਦੀ ਆ। ਥੋੜੀ ਦੇਰ ਬਾਅਦ ਰਣਵੀਰ ਦੀ ਅੱਖ ਖੁੱਲਦੀ ਆ ਤਾਂ ਉਹ ਉੱਠਣ ਦੀ ਕੋਸ਼ਿਸ਼ ਕਰਦਾ ਆ ਤੇ ਜੀਤੀ ਦੇ ਮੋਢੇ ਆਪਣਾ ਸਿਰ ਦੇਖ ਕੇ ਬਹੁਤ ਖੁਸ਼ ਹੁੰਦਾ ਆ। ਰਣਵੀਰ ਦੀ ਇਸ ਹਾਲ ਝੁੱਲ ਨਾਲ ਜੀਤੀ ਦੀ ਵੀ ਨੀਂਦ ਖੁੱਲ ਜਾਂਦੀ ਆ। ਜੀਤੀ ਰਣਵੀਰ ਇੱਕ ਦੂਜੇ ਨੂੰ ਦੇਖ ਰਹੇ ਹੁੰਦੇ ਆ ਕਿ ਜੀਤੀ ਨੂੰ ਉਬਾਸੀ ਆ ਜਾਂਦੀ ਆ। ਰਣਵੀਰ ਇਹ ਦੇਖ ਕੇ ਹੱਸ ਪੈਂਦਾ ਆ ਤੇ ਫਿਰ ਰਣਵੀਰ ਨੂੰ ਉਬਾਸੀ ਆ ਜਾਂਦੀ ਆ। ਜੀਤੀ ਵੀ ਦੇਖ ਕੇ ਹੱਸਣ ਲੱਗ ਜਾਂਦੀ ਆ। ਤਾਂ ਰਣਵੀਰ ਕਹਿੰਦਾ ਆ ਕਿ ਤੜਕੇ ਹੋਰ ਰਸਮਾਂ ਨੇ, ਹੁਣ ਸੋਈਏ। ਜੀਤੀ ਵੀ ਉਬਾਸੀ ਲੈਂਦੀ ਹੋਈ ਆਪਣੇ ਮੂੰਹ ਤੇ ਹੱਥ ਰੱਖਦੀ ਹੋਈ ਕਹਿੰਦੀ ਆ ਕਿ ਹਾਂ। ਰਣਵੀਰ ਕਹਿੰਦਾ, ਆਵੀ ਤੁਸੀਂ ਸੋ ਜਾਓ, ਮੈਂ ਵਾਸ਼ਰੂਮ ਜਾ ਕੇ ਆਇਆ। ਜਦੋਂ ਰਣਵੀਰ ਵਾਪਸ ਆਉਂਦਾ ਆ ਤਾਂ ਜੀਤੀ ਸੋ ਗਈ ਹੁੰਦੀ ਆ। ਰਣਵੀਰ ਦੀਆਂ ਅੱਖਾਂ ਵਿੱਚ ਨੀਂਦ ਹੁੰਦੀ ਆ, ਪਰ ਉਹ ਫਿਰ ਵੀ ਆਪਣੀ ਠੋਡੀ ਥੱਲੇ ਹੱਥ ਰੱਖ ਕੇ ਕੂਹਣੀ ਬੈੱਡ ਤੇ ਟਿਕਾ ਕੇ ਜੀਤੀ ਨੂੰ ਦੇਖਦਾ ਰਹਿੰਦਾ ਆ ਤੇ ਫਿਰ ਉਸਦੇ ਮੱਥੇ ਤੇ ਕਿਸ ਕਰਕੇ ਕਹਿੰਦਾ ਆ ਕਿ ਸ਼ੁਕਰੀਆ ਮੇਰੀ ਜ਼ਿੰਦਗੀ ਵਿੱਚ ਆਉਣ ਲਈ। ਪਰ ਜੀਤੀ ਇਸ ਸਭ ਤੋਂ ਬੇਖਬਰ ਸੁੱਤੀ ਪਈ ਹੁੰਦੀ ਆ। ਰਣਵੀਰ ਨੂੰ ਵੀ ਪਤਾ ਹੀ ਨਹੀਂ ਲੱਗਦਾ ਕਦ ਉਹ ਜੀਤੀ ਨੂੰ ਦੇਖਦਾ ਦੇਖਦਾ ਸੋ ਜਾਂਦਾ ਆ।
ਸਵੇਰੇ ਬਾਕੀ ਦੀਆਂ ਰਸਮਾਂ ਹੁੰਦੀਆਂ ਨੇ ਤੇ ਜੀਤੀ ਦਾ ਪਰਿਵਾਰ ਉਸ ਨੂੰ ਲੈਣ ਲਈ ਆ ਜਾਂਦਾ ਆ। ਸ਼ਾਮ ਨੂੰ ਜੀਤੀ ਆਪਣੇ ਘਰੇ ਚਲੀ ਜਾਂਦੀ ਆ ਤੇ ਅਗਲੇ ਦਿਨ ਰਣਵੀਰ ਤੇ ਉਸ ਦਾ ਪਰਿਵਾਰ ਉਸ ਨੂੰ ਲੈਣ ਲਈ ਜਾਂਦੇ ਨੇ ਤੇ ਇਦਾਂ ਹੀ ਹੱਸਦੇ ਖੇਡਦਿਆਂ ਦੇ ਸਵਾ ਮਹੀਨਾ ਟੱਪ ਜਾਂਦਾ ਆ। ਅੱਜ ਜੀਤੀ ਦੀ ਚੂੜਾ ਵਧਾਈ ਦੀ ਰਸਮ ਹੁੰਦੀ ਆ। ਵਿੰਦਰ ਉਸ ਰਸਮ ਨੂੰ ਕਰਦੀ ਆ ਤੇ ਸ਼ਾਮ ਨੂੰ ਉਹ ਦੱਸਦੀ ਆ ਕਿ ਉਹ ਫਿਰ ਬਾਹਰ ਜਾ ਰਹੀ ਆ, ਕੱਲ੍ਹ ਦੀ ਉਸਦੀ ਫਲਾਈਟ ਆ ਤੇ ਨਾਲ ਉਸ ਦਾ ਬੱਚਾ ਤੇ ਸੱਸ ਵੀ ਜਾ ਰਹੇ ਨੇ। ਵਿੰਦਰ ਕਹਿੰਦੀ ਆ ਕਿ ਹਰਭਜਨ ਦੀ ਮਾਂ ਦਾ ਆਪਣੇ ਪੁੱਤ ਤੋਂ ਇਲਾਵਾ ਕੋਈ ਨਹੀਂ ਸੀ। ਉਹਨਾਂ ਨੇ ਮੈਨੂੰ ਆਪਣੀ ਧੀ ਵਾਂਗ ਰੱਖਿਆ ਤੇ ਜੀਤੀ ਦੀ ਵੀ ਕਿੰਨੀ ਮਦਦ ਕੀਤੀ ਆ। ਇਸ ਲਈ ਮੈਂ ਨਹੀਂ ਚਾਹੁੰਦੀ ਉਹ ਬਾਕੀ ਜ਼ਿੰਦਗੀ ਇਕੱਲੀ ਰਹੇ ਤੇ ਉਂਝ ਵੀ ਬਾਹਰ ਮੇਰੇ ਪੁੱਤ ਨੂੰ ਸੰਭਾਲਣ ਲਈ ਵੀ ਕੋਈ ਤਾਂ ਚਾਹੀਦਾ ਹੀ ਹੋਊ ਨਾ, ਤੇ ਫਿਰ ਮੰਮੀ ਤੋਂ ਵਧੀਆ ਹੋਰ ਕਿਹੜਾ ਇਨਸਾਨ ਹੋ ਸਕਦਾ ਆ। ਜੀਤੀ ਕਹਿੰਦੀ ਆ ਕਿ ਹਾਂ, ਤੂੰ ਠੀਕ ਕਹਿ ਰਹੀ ਆਂ ਦੀ, ਗਲਤੀ ਉਹਨਾਂ ਦੇ ਪੁੱਤ ਨੇ ਕੀਤੀ ਤੇ ਫਿਰ ਸਜ਼ਾ ਇੱਕ ਮਾਂ ਨੂੰ ਕਿਉਂ ਮਿਲੇ। ਅਗਲੇ ਦਿਨ ਅਰਦਾਸ ਕਰਵਾ ਕੇ ਵਿੰਦਰ, ਉਸ ਦਾ ਪੁੱਤ ਤੇ ਹਰਭਜਨ ਦੀ ਮਾਂ ਤਿੰਨੋਂ ਕੈਨੇਡਾ ਚਲੇ ਜਾਂਦੇ ਆ। ਰਣਵੀਰ ਏਅਰਪੋਰਟ ਤੋਂ ਘਰ ਜਾਂਦੇ ਹੋਏ ਕਹਿੰਦਾ ਆ ਕਿ ਆਪਣਾ ਵੀ ਸਮਾਨ ਪੈਕ ਕਰ ਲਈ ਜਾ ਕੇ। ਜੀਤੀ ਉਸ ਨੂੰ ਸਵਾਲ ਭਰੀਆਂ ਨਜ਼ਰਾਂ ਨਾਲ ਕਹਿੰਦੀ ਆ ਕਿ ਪਰ ਕਿਉਂ? ਤਾਂ ਰਣਵੀਰ ਕਹਿੰਦਾ ਆ ਕਿ ਆਪਾਂ ਘੁੰਮਣ ਜਾਣਾ ਆ। ਜੀਤੀ ਖੁਸ਼ ਹੋ ਕੇ ਕਹਿੰਦੀ ਆ ਕਿ ਸੱਚੀ, ਕਿੱਥੇ? ਰਣਵੀਰ ਕਹਿੰਦਾ ਆ ਕਿ ਗੋਆ। ਜੀਤੀ ਕਹਿੰਦੀ ਆ ਕਿ ਸੱਚੀ ਤੁਹਾਨੂੰ ਪਤਾ? ਰਣਵੀਰ ਜੀਤੀ ਦੀ ਗੱਲ ਨੂੰ ਵਿੱਚੋਂ ਕੱਟਦੇ ਹੋਏ ਕਹਿੰਦਾ ਆ, ਮੈਨੂੰ ਪਤਾ ਆ ਤੁਹਾਡਾ ਸੁਪਨਾ ਆ ਗੋਆ ਘੁੰਮਣ ਦਾ, ਉੱਥੋਂ ਦਾ ਸਮੁੰਦਰ ਦੇਖਣ ਦਾ, ਉਸ ਵਿੱਚ ਪੈਰ ਡੁਬੋ ਕੇ ਚੱਲਣ ਦਾ, ਉਸ ਇਨਸਾਨ ਨਾਲ ਜੋ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਖਾਸ ਆ। ਜੀਤੀ ਇਹ ਸਭ ਸੁਣ ਕੇ ਹੈਰਾਨ ਹੁੰਦੀ ਆ ਤੇ ਕਹਿੰਦੀ ਆ ਕਿ ਤੁਹਾਨੂੰ ਕਿਵੇਂ ਪਤਾ? ਫਿਰ ਕੁਝ ਯਾਦ ਕਰਦੇ ਹੋਏ, ਅੱਛਾ, ਉਸ ਦਿਨ ਤੁਸੀਂ ਤੇ ਸੁੱਖੀ ਇਸ ਬਾਰੇ ਗੱਲ ਕਰ ਰਹੇ ਸੀ ਨਾ? ਰਣਵੀਰ ਕੁਝ ਨਹੀਂ ਬੋਲਦਾ, ਬਸ ਸਮਾਈਲ ਕਰਦਾ ਆ ਤੇ ਜੀਤੀ ਕਹਿੰਦੀ ਆ ਕਿ ਅੱਛਾ, ਇਹ ਸਭ ਕੁਝ ਸੁੱਖੀ ਨੇ ਦੱਸਿਆ, ਉਸ ਦੀ ਕਲਾਸ ਤਾਂ ਮੈਂ ਲੈਣੀ ਆ। ਉਹ ਫੋਨ ਕਰਦੀ ਆ ਤੇ ਰਣਵੀਰ ਉਸਦੇ ਹੱਥ ਵਿੱਚੋਂ ਫੋਨ ਲੈਂਦੇ ਹੋਏ ਕਹਿੰਦਾ ਆ ਕਿ ਉਸਦੀ ਕੋਈ ਗਲਤੀ ਨਹੀਂ, ਮੈਂ ਹੀ ਥੋੜਾ ਜ਼ਿਆਦਾ ਜ਼ੋਰ ਪਾਇਆ ਤੇ ਉਹਨੇ ਦੱਸ ਦਿੱਤਾ, ਤੇ ਹਾਂ, ਉਹ ਦੋਵੇਂ ਵੀ ਆਪਣੇ ਨਾਲ ਜਾ ਰਹੇ ਆ, ਆਪਾਂ ਚਾਰੋਂ ਘੁੰਮਣ ਜਾ ਰਹੇ ਹਾਂ। ਜੀਤੀ ਤਾਂ ਇਹ ਸੁਣ ਕੇ ਹੀ ਬਹੁਤ ਖੁਸ਼ ਹੁੰਦੀ। ਉਹ ਦੋਨੋਂ ਗੱਲਾਂ ਕਰਦੇ ਇੱਕ ਕਾਫੀ ਸ਼ਾਪ ਮੂਹਰੇ ਜਾ ਰੁਕਦੇ ਆ। ਜੀਤੀ ਕਹਿੰਦੀ ਆ ਕੀ ਹੋਇਆ? ਤਾਂ ਰਣਵੀਰ ਇੱਕ ਕਾਫੀ ਸ਼ਾਪ ਵੀ ਕਹਿ ਸਕਦੇ ਆ ਤੇ ਕਾਲਜ ਦੀ ਕੰਟੀਨ ਵੀ। ਜੀਤੀ ਦੇ ਚਿਹਰੇ ਤੇ ਇੱਕ ਸਮਾਈਲ ਆ ਜਾਂਦੀ ਆ। ਰਣਵੀਰ ਕਹਿੰਦਾ ਆ ਕਿ ਚੱਲੀਏ ਫਿਰ, ਤੇ ਆਪਣਾ ਇੱਕ ਹੱਥ ਅੱਗੇ ਕਰਦਾ ਆ। ਜੀਤੀ ਕਹਿੰਦੀ ਆ ਕਿ ਇਹ ਤਾਂ ਉਹੀ, ਤਾਂ ਰਣਵੀਰ ਕਹਿੰਦਾ ਆ ਕਿ ਹਾਂ, ਇਹ ਉਹੀ ਸ਼ਾਪ ਆ ਜਿੱਥੇ ਆਪਣੀ ਕਹਾਣੀ ਸ਼ੁਰੂ ਹੋਈ ਸੀ, ਜਿੱਥੇ ਆਪਾਂ ਇੱਕ ਦੂਜੇ ਨੂੰ ਪਹਿਲੀ ਵਾਰ ਦੇਖਿਆ ਸੀ। ਜੀਤੀ ਦੇ ਵੀ ਚਿਹਰੇ ਤੇ ਸਮਾਈਲ ਆ ਜਾਂਦੀ ਆ ਤੇ ਉਹ ਰਣਵੀਰ ਦੇ ਹੱਥ ਉੱਤੇ ਆਪਣਾ ਹੱਥ ਰੱਖ ਦਿੰਦੀ ਆ। ਫਿਰ ਉਹ ਦੋਨੋਂ ਕਾਫੀ ਸ਼ਾਪ ਰਾਹੀਂ ਕਾਲਜ ਦੀ ਕੰਟੀਨ ਵਿੱਚ ਚਲੇ ਜਾਂਦੇ ਨੇ। ਇਹ ਕਾਲਜ ਦੇ ਵਿੱਚ ਕੰਟੀਨ ਤੇ ਬਾਹਰ ਕਾਫੀ ਸ਼ਾਪ ਇਕੱਠੀਆਂ ਹੀ ਨੇ ਇੱਕ ਇਨਸਾਨ ਦੀਆਂ। ਜਦ ਇੱਕ ਦਿਨ ਜੱਸੀ, ਰੂਪੀ, ਸੁੱਖੀ ਤੇ ਜੀਤੀ ਇੱਥੇ ਬੈਠ ਕੇ ਕੌਫੀ ਪੀ ਰਹੀਆਂ ਸੀ ਤੇ ਸਾਹਮਣੇ ਇੱਕ ਹੋਰ ਟੇਬਲ ਤੇ ਰਣਵੀਰ, ਰਵੀ ਤੇ ਉਸਦਾ ਇੱਕ ਦੋਸਤ ਬੈਠ ਕੇ ਕੌਫੀ ਪੀ ਰਹੇ ਸੀ। ਜੀਤੀ ਇਹ ਦੇਖ ਲੈਂਦੀ ਆ ਕਿ ਰਣਵੀਰ ਉਸ ਨੂੰ ਦੇਖ ਰਿਹਾ ਆ ਤੇ ਉਹ ਉੱਥੋਂ ਚਲੀਆਂ ਜਾਂਦੀਆਂ ਨੇ। ਸੁੱਖੀ ਥੋੜੀ ਦੇਰ ਬਾਅਦ ਜੀਤੀ ਨੂੰ ਕਹਿੰਦੀ ਆ ਕਿ ਦੇਖਿਆ ਸੀ? ਜੀਤੀ ਅਣਜਾਣ ਬਣਦੀ ਕਹਿੰਦੀ ਆ ਕਿ ਕਿਸ ਨੂੰ? ਤਾਂ ਸੁੱਖੀ ਕਹਿੰਦੀ ਆ ਕਿ ਚੱਲ ਜੇ ਸੁਣਨਾ ਆ ਤਾਂ ਸੁਣ, ਰਣਵੀਰ ਨੂੰ, ਉਹ ਚੋਰੀ ਚੋਰੀ ਦੇਖ ਰਿਹਾ ਸੀ ਤੈਨੂੰ। ਜੀਤੀ ਕੁਝ ਨਹੀਂ ਕਹਿੰਦੀ ਤੇ ਉਹ ਕਲਾਸ ਵਿੱਚ ਚਲੀਆਂ ਜਾਂਦੀਆਂ ਨੇ। ਰਣਵੀਰ ਕਹਿੰਦਾ ਆ ਕਿ ਤੁਸੀਂ ਤਾਂ ਹੁਣੇ ਸੋਚਾਂ ਵਿੱਚ ਪੈ ਗਏ, ਹਲੇ ਤਾਂ ਸਰਪ੍ਰਾਈਜ਼ ਬਾਕੀ ਆ। ਜੀਤੀ ਹੈਰਾਨੀ ਤੇ ਖੁਸ਼ੀ ਨਾਲ ਕਹਿੰਦੀ ਆ ਕਿ ਕਿਹੜਾ ਸਰਪ੍ਰਾਈਜ਼? ਤੇ ਰਣਵੀਰ ਆਪਣਾ ਹੱਥ ਅੱਗੇ ਕਰਦਾ ਆ। ਉੱਥੇ ਦੋ ਟੇਬਲ ਹੁੰਦੇ ਤੇ ਇੱਕ ਤੇ ਰਣਵੀਰ ਦਾ ਇੱਕ ਦੋਸਤ ਰਵੀ ਤੇ ਸੁੱਖੀ ਦਾ ਹਸਬੈਂਡ ਹੁੰਦਾ ਆ ਤੇ ਦੂਜੇ ਟੇਬਲ ਤੇ ਸੁੱਖੀ, ਰੂਪੀ ਤੇ ਜੱਸੀ ਬੈਠੇ ਹੁੰਦੇ ਨੇ। ਰਣਵੀਰ ਕਹਿੰਦਾ ਆ ਕਿ ਸਿਰਫ ਜੀਜਾ ਹੀ ਵੱਧ ਆ, ਬਾਕੀ ਸੇਮ ਆ। ਜੀਤੀ ਸਮਾਈਲ ਕਰਦੀ ਆ ਤੇ ਕੁੜੀਆਂ ਵਾਲੇ ਟੇਬਲ ਤੇ ਬੈਠ ਜਾਂਦੀ ਆ। ਫਿਰ ਰਣਵੀਰ ਪਹਿਲੇ ਦਿਨ ਵਾਂਗ ਹੀ ਜੀਤੀ ਨੂੰ ਅੱਜ ਵੀ ਚੋਰੀ ਚੋਰੀ ਦੇਖ ਰਿਹਾ ਸੀ। ਇਹ ਦੇਖ ਜੀਤੀ ਫੋਨ ਤੇ ਕੁਝ ਟਾਈਪ ਕਰਦੀ ਆ ਤੇ ਰਣਵੀਰ ਨੂੰ ਭੇਜ ਦਿੰਦੀ ਆ। ਰਣਵੀਰ ਦਾ ਫੋਨ ਮੈਸੇਜ ਤੇ ਰਿੰਗ ਵੱਜਦੀ ਆ ਤਾਂ ਉਹ ਫੋਨ ਦੇਖਦਾ ਆ। ਹੁਣ ਏਦਾਂ ਨਹੀਂ, ਸ਼ਰੇਆਮ ਦੇਖਣ ਦਾ ਹੱਕ ਆ ਤੁਹਾਡੇ ਕੋਲ। ਰਣਵੀਰ ਮੈਸੇਜ ਦੇਖਦਾ ਆ ਤੇ ਹੱਸ ਦਿੰਦਾ ਆ। ਜੀਜੂ ਉੱਥੋਂ ਐਕਸਕਿਊਜ਼ ਕਹਿ ਕੇ ਚਲਾ ਜਾਂਦਾ ਆ। ਰਵੀ, ਯਾਰ ਅਸੀਂ ਤਾਂ ਐਵੇਂ ਗੇੜੀਆਂ ਮਾਰਦੇ ਰਹੇ ਤੇ ਇਹ ਰੱਬ ਨੂੰ ਧਿਆ ਕੇ ਹੀ ਆਪਣਾ ਪਿਆਰ ਲੈ ਗਿਆ। ਰਣਵੀਰ, ਕਿਹਾ ਤਾਂ ਸੀ ਮੈਂ ਕਿ ਜੋ ਹੁੰਦਾ ਉਸਦੀ ਮਰਜ਼ੀ ਨਾਲ ਹੁੰਦਾ ਆ ਤੇ ਉਸਦੀ ਰਜ਼ਾ ਵਿੱਚ ਰਹਿਣ ਵਾਲੇ ਦਾ ਹਰ ਖੁਆਬ ਹਕੀਕਤ ਬਣਦਾ ਆ ਤੇ ਮੈਨੂੰ ਪੂਰਾ ਯਕੀਨ ਆ। ਰਵੀ, ਸਹੀ ਕਿਹਾ ਯਾਰ ਤੂੰ, ਪਰ ਤੇਰੀ ਤੇ ਭਾਬੀ ਦੀ ਜੋੜੀ ਬੈਸਟ ਆ। ਥੋੜੀ ਦੇਰ ਹੋਰ ਗੱਲਾਂ ਕਰਨ ਤੋਂ ਬਾਅਦ ਉਹ ਉੱਥੋਂ ਤੁਰ ਪੈਂਦੇ ਨੇ। ਘਰ ਆ ਕੇ ਰਣਵੀਰ ਕਹਿੰਦਾ ਆ ਕਿ ਜੀਤੀ, ਕਿਵੇਂ ਲੱਗਿਆ ਮੇਰਾ ਸਰਪ੍ਰਾਈਜ਼? ਤਾਂ ਜੀਤੀ ਗਲ ਲੱਗ ਜਾਂਦੀ ਆ ਤੇ ਕਹਿੰਦੀ ਆ ਕਿ ਬਹੁਤ ਹੀ ਬਹੁਤ ਜ਼ਿਆਦਾ ਸੋਹਣਾ ਸੀ, ਬਸ ਤੁਹਾਡੇ ਤੋਂ ਥੋੜਾ ਘੱਟ। ਤੇ ਉਹ ਦੂਰ ਹੋ ਕੇ ਰਣਵੀਰ ਦਾ ਮੱਥਾ ਚੁੰਮ ਲੈਂਦੀ ਆ ਤੇ ਕਹਿੰਦੀ ਆ ਕਿ ਧੰਨਵਾਦ ਨਹੀਂ ਕਹਾਂਗੀ, ਪਰ ਤੁਸੀਂ ਜੋ ਕੀਤਾ ਉਹ ਸਭ ਤੋਂ best C and I love you. ਤੇ ਉਹ ਮੁੜ ਰਣਵੀਰ ਦੇ ਗਲ ਲੱਗ ਜਾਂਦੀ ਆ ਤੇ ਰਣਵੀਰ ਉਸ ਨੂੰ ਹੋਰ ਘੁੱਟ ਕੇ ਗਲ ਲਾਉਂਦਾ ਹੋਇਆ ਕਹਿੰਦਾ ਆ ਕਿ ਲਵ you to. ਫਿਰ ਜੀਤੀ ਦੂਰ ਹੋ ਕੇ ਕਹਿੰਦੀ ਆ ਕਿ ਖਾਲੀ ਜ਼ਿੰਦਗੀ ਮੇਰੀ ਵੀ ਭਰੀ ਭਰੀ ਜਾਪਦੀ ਆ ਤੇਰੇ ਆਉਣ ਤੋਂ ਬਾਅਦ। ਸਾਰੀ ਦੁਨੀਆ ਹੀ ਬੜੀ ਸੋਹਣੀ ਸੋਹਣੀ ਲੱਗਦੀ ਆ ਤੇਰੇ ਆਉਣ ਤੋਂ ਬਾਅਦ। ਸਾਹ ਚੱਲਦੇ ਸੀ ਪਰ ਹੁਣ ਹੀ ਜੀਣ ਲੱਗਿਆ ਆ ਮੈਂ ਤੇਰੇ ਆਉਣ ਤੋਂ ਬਾਅਦ। ਰੱਬ ਦੀ ਰਜ਼ਾ ਵਿੱਚ ਰਹਿਣਾ ਸਿੱਖ ਗਿਆ ਮੈਂ ਹੁਣ ਤੇਰੇ ਆਉਣ ਤੋਂ ਬਾਅਦ, ਤੇਰੇ ਆਉਣ ਤੋਂ ਬਾਅਦ। ਰਣਵੀਰ ਕਹਿੰਦਾ ਹੈ ਕਿ ਤੁਹਾਨੂੰ ਯਾਦ ਵੀ ਆ? ਜੀਤੀ ਕਹਿੰਦੀ ਆ ਕਿ ਕਿਸੇ ਨੇ ਇੰਨੇ ਪਿਆਰ ਨਾਲ ਲਿਖ ਕੇ ਭੇਜਿਆ ਸੀ ਤਾਂ ਦਿਲ ਤੇ ਲਿਖਿਆ ਗਿਆ। ਰਣਵੀਰ ਤਾਂ ਅੱਜ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਆ ਤੇ ਉਹ ਜੀਤੀ ਨੂੰ ਘੁੱਟ ਕੇ ਗਲ ਲਾ ਲੈਂਦਾ ਆ ਤੇ ਫਿਰ ਹੱਥਾਂ ਵਿੱਚ ਚੁੱਕ ਕੇ ਗੋਲ-ਗੋਲ ਘੁਮਾ ਦਿੰਦਾ ਆ। ਜੀਤੀ ਕਹਿੰਦੀ ਆ ਕਿ ਅੱਛਾ ਜਨਾਬ, ਸੁਣਨਾ ਪਸੰਦ ਕਰੋਗੇ? ਰਣਵੀਰ ਕਹਿੰਦਾ ਆ ਕਿ ਸ਼ਾਇਰੀ ਦਾ? ਤਾਂ ਜੀਤੀ ਕਹਿੰਦੀ ਆ ਕਿ ਹਾਂਜੀ। ਜ਼ਿੰਦਗੀ ਸੀ ਭਰੀ ਭਰੀ ਮੇਰੀ, ਫਿਰ ਵੀ ਖਾਲੀ ਜਿਹੀ ਜਾਪਦੀ ਸੀ ਤੇਰੇ ਆਉਣ ਤੋਂ ਪਹਿਲਾਂ। ਲੱਖਾਂ ਰੰਗ ਸੀ ਦੁਨੀਆ ਤੇ, ਪਰ ਪਤਾ ਨਹੀਂ ਕਿਉਂ ਫਿਰ ਵੀ ਬੇਰੰਗ ਜਿਹੀ ਜਾਪਦੀ ਸੀ ਤੇਰੇ ਆਉਣ ਤੋਂ ਪਹਿਲਾਂ। ਸਾਹ ਚੱਲਦੇ ਸੀ ਮੇਰੇ, ਪਰ ਫਿਰ ਵੀ ਜ਼ਿੰਦਗੀ ਮੇਰੀ ਜ਼ਿੰਦਗੀ ਨਹੀਂ ਲੱਗਦੀ ਸੀ ਤੇਰੇ ਆਉਣ ਤੋਂ ਪਹਿਲਾਂ। ਰੱਬ ਦੀ ਰਜ਼ਾ ਵਿੱਚ ਰਹਿਣਾ ਹੁਣ ਹਕੀਕਤ ਬਣਿਆ, ਜੋ ਮੇਰਾ ਇੱਕ ਖਾਬ ਸੀ ਤੇਰੇ ਆਉਣ ਤੋਂ ਪਹਿਲਾਂ, ਤੇਰੇ ਆਉਣ ਤੋਂ ਪਹਿਲਾਂ। ਧੰਨਵਾਦ ਜੀ ਸਾਰਿਆਂ ਦਾ ਇਹ ਨਾਵਲ ਨੂੰ ਪੂਰਾ ਸੁਣਨ ਦੇ ਲਈ। ਇਹ ਨਾਵਲ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੇ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਤੇ ਨਾਵਲ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।